ਵਾਹੇ ਗੁਰੂ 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 ਸਤ ਧੰਨਵਾਦ ਜੀ ਬਹੁਤ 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 ਖੁਸ਼ੀ ਹੋ ਰਹੀ ਆ ਜੀ ਆਫਟਰ ਮੈਰਿਜ ਅਸੀਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਸਾਰੀ ਮੈਨੇਜਮੈਂਟ ਦਾ ਮੈਂ तहे ਦਿਲ ਤੋਂ ਧੰਨਵਾਦ ਕਰਦਾ ਆ ਜੀ ਜਿੰਦਗੀ ਮੰਨੀ ਪਾਰੀ ਸ਼ੁਰੂ ਕੀਤੀ ਹੈ ਸ਼ੁਕਰਾਨਾ ਕਰਨਾ ਹੈ ਹਾਂ ਜੀ ਅੱਗੇ 올림픽 ਦੇ ਵਿੱਚ ਕਿ ਬਿਲਕੁਲ ਜੀ ਅੱਗੇ ਵਰਲਡ ਕਪ ਪਿਆ ਫਿਰ 올림픽 ਆ ਤੇ ਇਹੀ ਰਹੇਗਾ ਕਿ ਅਸੀਂ ਆਪਣਾ ਪੈਸ ਦਈਏ ਤੇ ਮੈਡਲ ਲੈ ਕੇ ਆਈਏ ਸੋ ਇਸ ਤੋਂ ਇਲਾਵਾ ਦੇਖੀ ਤਾਂ ਵਿਆਹ ਤੋਂ ਬਾਅਦ ਕਿਸ ਤਰ੍ਹਾਂ ਦੀ ਚੇਂਜਸ ਆਈ ਨੇ ਲਾਈਫ ਦੇ ਵਿੱਚ ਤੇ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ ਔਰ ਰਿਵਾਜ ਦੇ ਵਿੱਚ ਚੱਰੀ ਕਿਸ ਤਰ੍ਹਾਂ ਹੋ ਰਹੀ ਹੈ ਬਿਲਕੁਲ ਜੀ ਵਿਆਹ ਤੋਂ ਬਾਅਦ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਹਸਬੰਡੀ ਦੀ ਤੇ ਬਹੁਤ ਵਧੀਆ ਲੱਗ ਰਿਹਾ ਵਿਆਹ ਤੋਂ ਬਾਅਦ ਤੇ ਕਿਉਂਕਿ ਸਾਡੀ ਆਲਰੇਡੀ ਅੰਡਰਸਟੈਂਡਿੰਗ ਬਹੁਤ ਵਧੀਆ ਆ ਤੇ ਅੱਗੇ ਆਉਣ ਵਾਲਾ ਟਾਈਮ ਬਹੁਤ ਵਧੀਆ ਜਾਏਗਾ ਸੋ ਪੂਰੇ ਭਾਰਤ ਹੀ ਨਹੀਂ ਤੁਹਾਨੂੰ ਪੂਰੇ ਵਿਸ਼ਵ ਨੇ ਤਲਕਾ ਦੇ ਚੁੱਕਿਆ ਜਦੋਂ ਵੀ ਇਹ ਮੰਕੀਪ ਹੋਇਆ ਉਸ ਤੋਂ ਬਾਅਦ ਕਿ ਜੀ ਇੱਥੇ ਆਏ ਹੋਰ ਵਿਆਹ ਹੋਇਆ ਬਹੁਤ ਸ਼ੁਕਰੀਆ ਕਰਨਾ ਸੇ ਦਰਵਾਜ਼ਾ ਪਹੁੰਚੇ ਹੋ ਜੀ ਇਸ ਤੋਂ ਇਲਾਵਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਪ੍ਰੋਜੈਕਟ ਰੈਣਗੇ ਕਿਸ ਤਰ੍ਹਾਂ ਦੇ ਜਿਹੜੇ ਖੇਡਾਂ ਦੇ ਵਿੱਚ ਕਿਸ ਤਰ੍ਹਾਂ ਚ ਜਾਰੀ ਰਹਿਣਗੇ ਬਿਲਕੁਲ ਜੀ ਸਾਡਾ ਮੇਨ ਟਾਰਗੇਟ ਇਹ ਹੈ ਕਿ ਆਪਣਾ ਜੋ ਅੱਗੇ ਆਉਣ ਵਾਲਾ ਜਿਹੜਾ ਲਾ ਅਲੰਪਿਕ ਆ ਵਰਲਡ ਕੱਪ ਆ ਤੇ ਉਹ ਖੇਡिए ਤੇ ਆਪਣਾ ਦੇਸ਼ ਲਈ ਸਿ ਮੈਡਲ ਲੈ ਕੇ ਜੀਏ ਦੋਵੇਂ ਅੱਗੇ ਜੋ ਫਿਊਚਰ ਆ ਆਫਟਰ ਹਾਕੀ ਜੋ ਛੱਡਾਂਗੇ ਵੀ ਅਸੀਂ ਇਹੀ ਤਰ੍ਹਾਂ ਆਪਣੀ ਮਨਸ਼ ਰੱਖਾਂਗੇ ਕਿ ਅਸੀਂ ਹਾਕੀ ਦੇ ਨਾਲ ਜੁੜੇ ਰਹੀਏ ਲਾਈਫਟਾਈਮ ਲਾਈਵ ਸਕੋਰ ਕਰ ਰਹੇ ਹੋ ਬਿਲਕੁਲ ਜੀ ਬਹੁਤ ਜ਼ਿਆਦਾ ਔਰ ਅੱਜ ਮੱcka ਟੈਕਨ ਮਸਤੇ ਪਹੁੰਚੇ ਹੋ ਜੁੜੋ ਸਾਬਤ ਹਿੱਸਾ ਲਗਿਆ ਨੇ ਜਿਵੇਂ ਤਾਂ ਲੱਗਿਆ ਔਰ ਕੀ ਅਰਦਾਸ ਕੀਤੀ ਹੈ ਬਹੁਤ ਵਧੀਆ ਲੱਗ ਰਿਹਾ ਹੈ ਮੈਂ ਉਹ ਦਿੱਤਾ ਦੁਹਨ ਬੰਦੀਪ ਸਿੰਘ ਦੀ ਵਾਈਫ ਤੇ ਨਹੀਂ ਅੱਜ ਦਰਬਾਰ ਸਾਹਿਬ ਅਸੀਂ ਆਏ ਆ ਤੇ ਮੈਨੇਜਮੈਂਟ ਜਿਹੜੀ ਹੈਗੀ ਇੱਥੇ ਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀ ਸਾਡਾ ਬਹੁਤ ਵਧੀਆ ਵੈਲਕਮ ਕੀਤਾ ਉਹਨਾਂ ਨੇ ਤੇ बस ਹਜੇ ਮੱਥਾ ਟੇਕਣਾ ਆ ਤੇ ਮਿੱਤਾ ਕੋਸਾ ਵੀ ਨਾਲ ਹੀ ਨੇ ਉਹਨਾਂ ਨੇ ਬਹੁਤ ਵਧੀਆ ਵੈਲਕਮ ਕੀਤਾ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਇਹ ਮੱਥਾ ਟੇਕ ਕੇ ਬਸ ਰੱਬ ਤੋਂ ਸੁੱਖੀ ਮੰਗਣੀ ਆ ਕਿ ਐਦਾਂ ਹੀ ਮੇਰੇ ਭਰਾ ਹੱਥ ਸਾਡੇ ਤੇ ਰੱਖਣ ਜ਼ਿੰਦਗੀ ਭਰ ਗੇਮ ਜੇ ਤੁਸੀਂ ਦੇਖੀਏ ਮਨਦੀਪ ਬਲਦੀ ਗੇਮ ਦੇ ਜ਼ਿਆਦਾ ਫੈਨ ਹੋ ਜਾਂ ਇਹਨਾਂ ਦੀ ਲੁੱਕ ਦੇ ਜ਼ਿਆਦਾ ਫੈਨ ਅਸੀਂ ਦੋਵੇਂ ਹਾਕੀ ਖੇਡਦੇ ਆ ਤੇ ਸਾਡੇ ਲਈ ਹੋਰ ਜ਼ਿਆਦਾ ਵਧੀਆ ਹੈ ਕਿ ਆਪਾਂ ਇੱਕ ਦੂਜੇ ਦੀ ਅੰਡਰਸਟੈਂਡਿੰਗ ਜ਼ਿਆਦਾ ਕਰਦੇ ਆ ਤੇ ਕਿਉਂਕਿ ਇੱਕ ਦੂਜੇ ਦਾ ਗੇਮ ਦੇਖਦੇ ਆ ਤੇ ਜਿਹੜੀ ਵੀ ਕਮੀ ਹੁੰਦੀ ਉਹ ਜਾਂ ਫਿਰ ਵਧੀਆ ਚੀਜ਼ ਕਿੱਤੀ ਹੁੰਦੀ ਹੈ ਅਪਰੀਸ਼ੀਏਸ਼ਨ ਵੀ ਹੁੰਦੀ ਹੈ ਇੱਕ ਦੂਜੇ ਨਾਲ ਤੇ ਦੋਵਾਂ ਚੀਜ਼ਾਂ ਦੀ ਫੈਨ ਆ ਆਬਵੀਅਸਲੀ ਤੇ ਅੱਗੇ ਵੀ ਇਦਾਂ ਹੀ ਚੱਲੂਗਾ ਵਧੀਆ ਅੰਡਰਸਟੈਂਡਿੰਗ ਨਾਲ ਗੇਮ ਬਾਰੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਕਿ ਕਿਵੇਂ ਦੀ ਗੇਮ ਹੋਣੀ ਚਾਹੀਦੀ ਹੈ ਜਾਂ ਕਿਵੇਂ ਇਸ ਨੂੰ ਵਧੀਆ ਕਿੰਕਸ ਸਕਦੇ ਹਾਂ ਹਾਂਜੀ ਬਿਲਕੁਲ ਹੁੰਦੀ ਹੈ ਔਰ ਮੈਨ ਲੱਗਦਾ ਹੈ ਕਿ ਇਹਦੇ ਨਾਲ ਸਾਡੀ ਸੈਲਫ ਇੰਪਰੂਵਮੈਂਟ ਜਿਹੜੀ ਹੈਗੀ ਹੈ ਔਰ ਵਧੀਆ ਹੁੰਦੀ ਹੈ ਸਾਡੀ ਤੇ ਹੋਰ ਵਧੀਆ ਹੋਊਗੀ ਕਿਉਂਕਿ ਹਰ ਇੱਕ ਗੇਮ ਤੋਂ ਬਾਅਦ ਅਸੀਂ ਇੱਕ ਦੂਜੇ ਤੋਂ ਪੁੱਛਦੇ ਹਾਂ ਇੱਕ ਦੂਜੇ ਦਾ ਗੇਮ ਵੇਖਦੇ ਹਾਂ ਕਿ ਕੀ ਰਿਹਾ ਸੀ ਕਿੱਦਾਂ ਆ ਤੇ ਕਿੱਦਾਂ ਹੋਣਾ ਚਾਹੀਦਾ ਸੀ ਤੇ hmm. obviously ਉਹ ਫਿਰ ਅੱਗੇ ਤੇ ਫਿਊਚਰ ਲਈ ਸਾਨੂੰ ਅੱਗੇ ਦੇ ਮੈਚਸ ਲਈ ਵਧੀਆ ਬੋਲਦੇ ਜਿਵੇਂ ਖਿਡਾਰੀ ਵਾਸਤੇ ਡਾਈਟ ਬਹੁਤ ਜ਼ਰੂਰੀ ਹੁੰਦੀ ਹੈ ਸੋ ਡਾਈਟ ਦਾ ਕਿਵੇਂ ਧਿਆਨ ਰੱਖਦੇ ਹੋ ਦੋਵਾਂ ਦੀ ਸੀਮ ਹੁੰਦੀ ਹੈ ਨਾ ਵਕਫਾ ਵਕਫਾ ਨਹੀਂ ਹੁੰਦਾ ਸੇਮ ਹੀ ਹੁੰਦੀ ਆ ਕਿਉਂਕਿ ਦੋਵੇਂ ਹਾਕੀ ਪਲੇਅਰਸ ਨੇ ਤੇ ਇਹ ਤੋਂ ਚੱਦੀ ਅੰਡਰਸਟੈਂਡਿੰਗ ਉਹ ਡਾਈਟ ਬਾਰੇ ਫਿਰ ਜ਼ਿਆਦਾ ਵੱਧ ਜਾਂਦੀ ਆ ਸਭ ਕੁਝ ਚੀਜ਼ਾਂ ਸੇਮ ਹੀ ਨੇ ਤੇ ਵਧੀਆ ਚੱਲ ਰਿਹਾ ਹੈ ਆ ਅੱਗੇ ਵਧੀਆ ਚੱਲੂਗਾ ਥੈਂਕ ਯੂ ਥੈਂਕ ਯੂ